ਦਸਵੇਂ ਪਾਤਸ਼ਾਹ ਨੇ ਸਾਡੇ ਵੱਲ ਹੀ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਇਨ ਪੁੱਤਰਨ, ਇਹਨਾਂ ਦਾ ਮਤਲਬ ਕਿਹੜੇ ਆ ਬੈਠੇ ਜਿਹੜੇ ਸਾਹਮਣੇ? ਕਹਿੰਦੇ ਮੇਰੇ ਪੁੱਤ ਕਿੱਥੇ ਐ? ਕਹਿੰਦੇ ਆ ਤੇਰੇ ਹੀ ਐ, ਆ ਜਿਹੜੇ ਸਾਹਮਣੇ ਬੈਠੇ ਆ। ਚਾਰ ਮੁਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਡੱਲੇ ਨੂੰ ਐਵੇਂ ਨਹੀਂ ਸੀ ਮਹਾਰਾਜ ਨੇ ਵੰਗਾਰਤਾ। ਡੱਲਾ ਕਹਿੰਦਾ, ਮਰ ਜੀਵੜਿਆਂ ਦੀ ਕੌਮ ਦੀ ਗੱਲ ਦੱਸਦਾ ਤੁਹਾਨੂੰ। ਡੱਲਾ ਕਹਿੰਦਾ, ਮਹਾਰਾਜ ਤੁਸੀਂ ਮੈਨੂੰ ਯਾਦ ਕਰਦੇ ਮੈਨੂੰ। ਚੌਧਰੀ ਸੀ ਨਾ ਡੱਲਾ, ਜ਼ਿਮੀਂਦਾਰ ਚੌਧਰੀ ਸੀਗਾ। ਕਹਿੰਦਾ ਮੈਨੂੰ ਯਾਦ ਕਰਦੇ, ਮੇਰੇ ਕੋਲੇ ਦੇਖੋ ਕਿੱਡੀ ਵੱਡੀ ਫੌਜ, ਫਿਰ ਤੁਹਾਡੇ ਪੁੱਤ ਨਹੀਂ ਸੀ ਸ਼ਹੀਦ ਹੁੰਦੇ, ਇੰਨਾ ਨੁਕਸਾਨ ਕਰਾ ਲਿਆ ਤੁਸੀਂ। ਮਹਾਰਾਜ ਕਹਿੰਦੇ, ਡੱਲਿਆ ਤੇਰੇ ਵਾਲੇ ਮੇਰੇ ਵਾਲੇ ਨਾਲ ਨਹੀਂ ਰਲਦੇ। ਕਹਿੰਦਾ ਮਹਾਰਾਜ ਮੇਰੇ ਯੋਧੇ ਨਾ ਜਿਹੜੇ ਹਨੂਮਾਨ ਦੇ ਭਤੀਜੇ ਲੱਗਦੇ, 40-40 ਰੋਟੀਆਂ ਖਾਣ ਵਾਲੇ, ਐਡੀਆਂ ਐਡੀਆਂ ਬਾਹਾਂ, ਐਡੇ ਐਡੇ ਜੁੱਸੇ, ਐਡੇ ਐਡੇ ਕੱਦ ਉਹਨਾਂ ਦੇ। ਇੱਕ ਬੰਦਾ ਹਜ਼ਾਰਾਂ ਨੂੰ ਧੱਕ ਕੇ ਕਿਉਂ ਨਾ ਲੈ ਜੇ, ਕੀ ਸੀ ਮੁਗਲ ਫੌਜ ਉਹਨਾਂ ਮੂਹਰੇ? ਇੰਨੇ ਨੂੰ ਨਾ ਇੱਕ ਸਿੰਗਲੀਗਰ ਸਿੱਖ ਨੇ ਲਿਆ ਕੇ ਬੰਦੂਕ ਭੇਟਾ ਕਰਤੀ ਮਹਾਰਾਜ ਨੂੰ। ਕਹਿੰਦਾ ਮਹਾਰਾਜ ਆ ਤੁਹਾਡੇ ਲਈ ਤਿਆਰ ਕੀਤੀ ਹੈ ਤੇ ਇਹਦਾ ਨਿਸ਼ਾਨਾ ਪਰਖ, ਚੈੱਕ ਕਰੋ ਇਹਨੂੰ। ਮਹਾਰਾਜ ਕਹਿੰਦੇ ਹੁਣੀ ਪਰਖਾਂਗੇ। ਡੱਲਾ ਖੜਾ ਆਪਦੀਆਂ ਵਡਿਆਈਆਂ ਕਰੀ ਜਾਂਦਾ ਸੀ ਮਹਾਰਾਜ ਕੋਲੇ। ਤੇ ਮਹਾਰਾਜ ਕਹਿੰਦੇ ਉਹ ਡੱਲਿਆ ਸੱਦ ਤੇਰੇ ਜਵਾਨ, ਫਿਰ ਵੇਖੀਏ ਕਿਹੋ ਜਿਹੇ ਆ। ਕਹਿੰਦਾ ਜੀ ਕਿਵੇਂ? ਕਹਿੰਦੇ ਅਸੀਂ ਬੰਦੂਕ ਪਰਖਣੀ ਆ। ਡੱਲੇ ਦਾ ਜੀ ਨਾ ਕਰੇ ਜਵਾਨਾਂ ਵੱਲ ਨੂੰ ਜਾਣ ਨੂੰ, ਪੈਰ ਨਾ ਪੁੱਟਿਆ ਜਾਏ। ਕਹਿੰਦੇ ਸੱਦ। ਹੁਣ ਕਿਵੇਂ ਕਵੇ, ਹੁਣ ਡੀਂਗਾ ਮਾਰਦਾ ਸੀ ਖੜਾ ਮਹਾਰਾਜ ਕੋਲੇ। ਜਾ ਕੇ ਨਾ ਉਹਨਾਂ ਨੂੰ ਕਹਿੰਦਾ ਗੱਲ ਸੁਣੋ, ਆ ਜਾਓ ਦੋ ਜਣੇ ਆ ਜਾਓ। ਕਹਿੰਦੇ ਕੀ ਕਰਨਾ ਜੀ? ਕਹਿੰਦਾ ਮਹਾਰਾਜ ਨੇ ਨਾ ਬੰਦੂਕ ਦਾ ਨਿਸ਼ਾਨਾ ਪਰਖਣਾ। ਉਹ ਵੀ ਪੈਰ ਪਿੱਛੇ ਖਿੱਚਣ ਲੱਗ ਗਏ। ਕਹਿੰਦੇ ਸਾਡੇ ਤੇ ਪਰਖਣਾ, ਕਿਸੇ ਪਸ਼ੂ ਨੂੰ ਮਾਰ ਕੇ ਵੇਖ ਲਓ, ਕੋਈ ਘੋੜਾ ਘਾੜਾ ਮਾਰ ਦਿਓ ਜਿਹੜਾ ਮਰੀਅਲ ਜਾਏ, ਕਿਸੇ ਹੋਰ ਥਾਂ ਪਰਖ ਲਓ। ਤੁਰਦਾ ਨਾ ਕੰਬਦੇ ਕੰਬਦੇ ਅਖੀਰ ਡੱਲੇ ਨੇ ਵਾਸਤਾ ਪਾਇਆ, ਤਨਖਾਹ ਲੈਂਦੇ ਹੋ ਮੇਰੇ ਕੋਲੋਂ ਤੁਸੀਂ, ਇੰਨਾ ਅੰਨ ਖਾ ਕੇ ਮੇਰਾ ਜਿਵੇਂ ਕਰਦੇ ਹੁੰਦੇ, ਚਲੋ ਆ ਗਏ। ਤੇ ਰਸਤੇ ਦੇ ਵਿੱਚੋਂ ਪੁੱਠੇ ਮੁੜ ਗਏ। ਕਹਿੰਦੇ ਚੌਧਰੀ ਜੀ ਸਾਡੀ ਨਹੀਂ ਹਿੰਮਤ ਪੈਂਦੀ, ਮੈਦਾਨੇ ਜੰਗ 'ਚ ਤਾਂ ਮਰ ਜਾਂਗੇ, ਆਈ ਨਹੀਂ ਮਰੀਦਾ ਗੋਲੀਆਂ ਗਾਲੀਆਂ ਮੂਹਰੇ ਬਿਨਾਂ ਮਤਲਬ ਤੋਂ। ਡੱਲਾ ਨੀਵੀਂ ਜੀ ਪਾ ਕੇ ਨਾ ਮਗਰ ਵੇਂਹਦਾ ਵੀ ਕਿਤੇ ਆ ਹੀ ਜਾਣ। ਮਹਾਰਾਜ ਕਹਿੰਦੇ, ਡੱਲਿਆ ਕਿਉਂ ਵੀ ਆਏ ਨਹੀਂ ਤੇਰੇ ਬੰਦੇ? ਕਹਿੰਦਾ ਜੀ ਆਉਂਦੇ ਆਉਂਦੇ ਮੁੜ ਕੇ ਡਰਦੇ। ਕਹਿੰਦੇ ਕਿਉਂ? ਕਹਿੰਦੇ ਆਏ ਨਹੀਂ ਅਸੀਂ ਵੀ, ਅਸੀਂ ਤਾਂ ਬਹਾਦਰੀ ਜੰਗ ਦੇ ਮੈਦਾਨ ਵਿੱਚ ਹੀ ਦਿਖਾਉਣੇ ਹੁੰਦੇ ਆ। ਇੰਨੇ ਨੂੰ ਮਹਾਰਾਜ ਆਵਾਜ਼ ਮਾਰਦੇ ਨੇ, ਕੋਈ ਭਾਈ ਆਇਓ ਭਾਈ, ਕੋਈ ਇੱਕ ਦੋ ਸਿੰਘ, ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ। ਦੋ ਪਿਓ ਤੇ ਪੁੱਤਰ ਦੱਸਿਆ, ਵੀਰ ਸਿੰਘ ਤੇ ਧੀਰ ਸਿੰਘ। ਇੱਕ ਆਟਾ ਗੁੰਨੀ ਜਾਂਦਾ ਤੇ ਇੱਕ ਪੱਗ ਬੰਨੀ ਜਾਂਦਾ, ਲੰਗਰ ਚ ਆਟਾ ਗੁੰਨਦਾ, ਇੱਕ ਦਸਤਾਰ ਬੰਨੀ ਜਾਂਦਾ। ਬਸ ਸੁਣਦਿਆਂ ਸਾਰ ਹੀ ਭੱਜ ਪਏ। ਮਹਾਰਾਜ ਕਹਿੰਦੇ ਆ ਕੇ ਮਹਾਰਾਜ ਨੂੰ ਨਮਸਕਾਰ ਕਰਕੇ ਕਹਿੰਦੇ, ਦੱਸੋ ਸੱਚੇ ਪਾਤਸ਼ਾਹ ਕੀ ਹੁਕਮ ਹੈ? ਮਹਾਰਾਜ ਕਹਿੰਦੇ ਆ ਤੋੜੇ ਵਾਲੀ ਬੰਦੂਕ ਹੈ, ਇਹਦਾ ਨਿਸ਼ਾਨਾ ਪਰਖਣਾ। ਉਹ ਹੁਣ ਪੁੱਤ ਜੀ ਕੱਦ ਛੋਟਾ ਛੋਟਾ ਹੈ, ਪਿਓ ਪਿਓ ਹੁੰਦਾ ਵੱਡਾ। ਪੁੱਤ ਸਾਹਮਣੇ ਹੋ ਗਿਆ। ਕਹਿੰਦਾ ਪਹਿਲਾਂ ਮੈਨੂੰ ਆਵਾਜ਼ ਸੁਣੀ ਸੀ ਮਹਾਰਾਜ ਦੀ। ਉਹ ਕਹਿੰਦਾ ਨਹੀਂ ਨਹੀਂ, ਪਹਿਲਾਂ ਮੈਨੂੰ ਸੁਣੀ ਸੀ। ਪਿਓ ਅੱਗੇ ਹੁੰਦਾ ਹੈ। ਮਹਾਰਾਜ ਕਹਿੰਦੇ ਦੋਨੇ ਖੜ ਜਾਓ। ਪੁੱਤ ਅੱਗੇ ਖੜ ਗਿਆ ਤੇ ਪਿਓ ਪਿੱਛੇ ਖੜ ਗਿਆ। ਤੇ ਪੁੱਤ ਅੱਡੀਆਂ ਚੁੱਕ ਕੇ ਪੱਬਾਂ ਭਾਰ ਹੋ ਕੇ ਖੜਦਾ, ਕਿਤੇ ਗੋਲੀ ਨੀਵੀਂ ਰਹਿ ਗਈ ਤੇ ਕਿਤੇ ਬਚ ਨਾ ਜਾਵਾਂ ਮੈਂ, ਮੈਂ ਕੁਰਬਾਨ ਹੋ ਜਾਂ ਗੁਰੂ ਦੇ ਅੱਗੇ। ਤੇ ਮਹਾਰਾਜ ਚਲਾਉਂਦੇ ਨੇ ਬੰਦੂਕ। ਤੇ ਸਾਧ ਸੰਗਤ ਜੀ, ਜਦੋਂ ਬੰਦੂਕ ਚਲਾਈ ਤੇ ਗੋਲੀ ਉੱਪਰ ਦੀ ਕੱਢਤੀ, ਉੱਪਰ ਦੀ ਕੱਢਤੀ ਤੇ ਡੱਲੇ ਨੇ ਕੰਨਾਂ 'ਚ ਉਂਗਲਾਂ ਦੇ ਲੀਆਂ ਤੇ ਅੱਖਾਂ ਮੀਚ ਲੀਆਂ। ਵੇਖਿਆ ਨਹੀਂ ਸੀ ਨਾ ਜਾਂਦਾ ਵੀ ਐਂ ਮਰ ਜਾਂਦੇ ਇਹ। ਅੱਖਾਂ ਖੁੱਲੀਆਂ, ਉਂਗਲਾਂ ਕੱਢੀਆਂ, ਕੰਨਾਂ 'ਚੋਂ ਵੇਂਹਦਾ, ਸਾਹਮਣੇ ਖੜੇ ਆ। ਕਹਿੰਦੇ ਉਹ ਵੀਰ ਸਿੰਘ ਧੀਰ ਸਿੰਘ ਕਹਿੰਦੇ, ਮਹਾਰਾਜ ਤੁਸੀਂ ਸਾਡੇ ਤੇ ਕਿਉਂ ਨਹੀਂ ਨਿਸ਼ਾਨਾ ਲਾਇਆ? ਮਹਾਰਾਜ ਕਹਿੰਦੇ ਡੱਲਿਆ ਕਿਵੇਂ ਐ? ਇਹ ਆਉ ਮੇਰੇ 'ਚ ਮਰਜ਼ੀ ਬੜੇ। ਤੂੰ ਕਹਿਣਾ ਪੁੱਤ ਮਾਰਤੇ, ਪੁੱਤ ਚੜ੍ਹਾਈ ਕਰਕੇ ਤੁਹਾਡੇ ਸ਼ਹੀਦ ਹੋ ਗਏ, ਮੈਂ ਐਵੇਂ ਨਹੀਂ ਸ਼ਹੀਦ ਕੀਤੇ। ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਆਹਾ ਦੇਖ ਮੇਰੇ
ਸਿੰਘਾਂ ਦਾ ਪਿਆਰ ਡੱਲਿਆ,
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ,
ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ
ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਹਾਂ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ।
ਐਵੇਂ ਨਹੀਂ ਮੈਂ ਕਿਹਾ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ। ਇਹ ਆ ਮੇਰੇ ਉਹ ਮਰ ਜੀਵੜੇ, ਮੈਂ ਤਾਈਓ ਵਾਰੇ ਆ ਤੇ ਇਹ ਮੇਰੇ ਲਈ ਮਰਨ ਲਈ ਤਿਆਰ ਰਹਿੰਦੇ ਨੇ। ਆ ਤੇਰੇ ਵਾਲੇ ਤਨਖਾਹੀਏ ਨਹੀਂ ਖੜਦੇ ਮਹਾਰਾਜ ਕਹਿੰਦੇ। ਨੀਵੀਂ ਪੈ ਗਈ ਡੱਲੇ ਦੀ, ਜਿਹੜਾ ਡੀਂਗਾਂ ਮਾਰਦਾ ਸੀ। ਅੱਜ ਵੀ ਉਹ ਬੰਦੂਕ ਦਮਦਮਾ ਸਾਹਿਬ ਜਾਂਦੇ ਆ, ਉਹਨਾਂ ਦੇ ਦਰਸ਼ਨ ਕਰਾਏ ਜਾਂਦੇ ਆ ਉਸ ਬੰਦੂਕ ਦੇ।